ਗੁਰੂ ਜੀ ਦਾ ਹਾਲ ਸਹਾ ਕਰਾਈ ਮਾਹੀ ਗੁਰਜੀ ਕੀ ਪਤੇ ਸ਼ਲੋਕ ਮਹੱਲਾ ਤੀਜਾ ਅਮਰ ਵੇ ਪ੍ਰਵਾਹ ਹੈ ਤਿਸ ਨਾਲ ਸਿਆਣਪ ਨਾ ਚੱਲਈ ਨਾ ਹੁਜਜਤ ਕਰਨੀ ਜਾਏ ਇਹ ਦੋ ਵਿਸਰਾਮ ਲਾਉਣੇ ਹਨ ਇਸ ਪੰਕਤੀ ਦੇ ਵਿੱਚ ਅਮਰ ਵੇ ਪ੍ਰਵਾਹ ਹੈ ਇੱਥੇ ਪਹਿਲਾ ਵਿਸਰਾਮ ਹੈ ਤਿਸ ਨਾਲ ਸਿਆਣਪ ਨਾ ਚੱਲਈ ਇਥੇ ਦੂਸਰਾ ਵਿਸਰਾਮ ਹੈ ਨਾ ਹੁਜਜਤ ਕਰਨੀ ਜਾਏ ਆਪ ਛੋੜ ਸਰਣਾਇ ਪਵੈ ਮਨ ਲਏ ਰਜਾਈ ਗੁਰਮੁਖ ਜਾਮ ਡੰਡ ਨ ਲੱਗਈ ਹਉਮੈ ਵਿਚੋ ਜਾਏ ਨਾਨਕ ਸੇਵਕ ਸੋਈ ਆਖੀਐ ਜੇ ਸਚ ਰਹਿ ਲਿਬ ਲਾਇ ਮਹੱਲਾ ਤੀਜਾ ਦਾਤ ਜੋਤ ਸਭ ਸੂਰਤ ਤੇਰੀ ਜੋਤ ਪਦ ਤੇ ਵਿਸਰਾਮ ਹੈ ਬਹੁਤ ਸਿਆਣਪ ਹਉ ਮੈਂ ਮੇਰੀ ਬਹੁ ਕਰਮ ਕਮਾਵ ਹੈ ਲੋਭ ਮੋਹਿ ਵਿਆਪੇ ਹਉ ਮੈਂ ਕਦੇ ਨ ਚੂਕੈ ਫੇਰੀ ਨਾਨਕ ਆਪ ਕਰਾਏ ਕਰਤਾ ਜੋ ਤਿਸ ਭਾਵੈ ਸਾਈ ਗੱਲ ਚੰਗੇਰੀ ਪੌੜੀ ਮਹੱਲਾ ਪੰਜਵਾ ਸੱਚ ਖਾਣਾ ਸੱਚ ਪਹਿਨਣਾ ਸੱਚ ਨਾਮ ਆਧਾਰ ਇਹ ਪੌੜੀ ਮਹੱਲਾ ਪੰਜਵਾ ਉਚਾਰਨ ਕਰਨਾ ਇਥੇ ਲਿਖਿਆ ਪੰਜਵੇਂ ਪਾਸ਼ਾ ਮਹਾਰਜੀ ਦੀ ਉਚਾਰਨ ਕੀਤੀ ਹੋਈ ਪੌੜੀ ਆ ਗੋਰ ਪੂਰਾ ਮੇ ਲਾਇਆ ਪ੍ਰਭ ਦੇਵਨ ਹਾਰ ਬਾਗ ਪੂਰਾ ਤਿੰਨ ਜਾਗਿਆ ਜਪਿਆ ਅੰਦਰੰਕਾਰ ਸਾਧੂ ਸੰਗਤ ਲੱਗਿਆ ਤਰਿਆ ਸੰਸਾਰ ਨਾਨਕ ਸਿਫਤ ਸਲਾਹ ਕਰ ਪ੍ਰਭ ਕਾ ਜੈਕਾਰ ਸ਼ਲੋਕ ਮਹੱਲਾ ਪੰਜਵਾ ਸਬੇ ਜੀ ਇਸਮਾਲ ਸਬੇ ਜੀ ਇਸਮਾਲ ਸਬੇ ਜੀ ਇਸਮਾਲ ਆਪਣੀ ਮਿਹਰ ਕਰ ਜਿਸਮਾਲ ਵੀ ਬੋਲ ਦਾਂਗੇ ਤਾਂ ਈਕਾ ਸ਼ੁੱਧਿਆ ਕੋਈ ਜ਼ਿਆਦਾ ਗਲਤ ਨਹੀਂ ਹੁੰਦਾ ਅੰਨ ਪਾਣੀ ਮੋਚ ਉਪਾਏ ਹਾਂ ਅੰਨ ਪਾਣੀ ਮੋਚ ਉਪਾਏ ਦੁਖ ਦਾਲਦ ਭੰਨ ਤਰ ਦੁਖ ਦਾਲਦ ਭੰਨ ਤਰ ਅਰਦਾਸ ਸੁਣੀ ਦਾਤਾਰ ਹੋਈ ਸਿਸ਼ਟ ਠਰ ਲੇ ਵਹ ਕੰਠ ਲਗਾਏ ਅਪਦਾ ਸਭ ਹਰ ਨਾਨਕ ਨਾਮ ਧਿਆਏ ਪ੍ਰਭ ਕਾ ਸਫਲ ਘਰ ਮਹੱਲਾ ਪੰਜਵਾ ਉੱਠੇ ਮੇਗ ਸੁਹਾਵਣੇ ਹੁਕਮ ਕੀਤਾ ਕਰਤਾਰ ਰਿਜਕ ਉਪਾਇਉਣ ਅਗਲਾ ਠਾਂਡ ਪਈ ਸੰਸਾਰ ਤਨ ਮਨ ਹਰਿਆ ਹੋਇਆ ਸਿਮਰਤ ਅਗਮ ਅਪਾਰ ਕਰ ਕਿਰਪਾ ਪ੍ਰਭ ਆਪਣੀ ਸੱਚੇ ਸਿਰਜਣਹਾਰ ਕੀਤਾ ਲੋੜ ਸੋ ਕਰਹਿ ਨਾਨਕ ਸਾਦ ਬਲਿਹਾਰ ਪੌੜੀ ਵੱਡਾ ਆਪ ਅਗੰਮ ਹੈ ਵੱਡੀ ਵਡਿਆਈ ਗੁਰ ਸਬਦੀ ਵੇਖ ਵਿਗਸਿਆ ਅੰਦਰ ਸਾਤ ਆਈ ਸਭ ਆਪੇ ਆਪ ਵਰਤਦਾ ਆਪੇ ਹੈ ਭਾਈ ਆਪ ਨਾਥ ਸਭ ਨੱਥੀਆਂ ਨਾ ਸਾਬ ਹੁਕਮ ਚਲਾਈ ਨਾਨਕ ਹਰ ਭਾਵੈ ਸੋ ਕਰੇ ਸਭ ਚੱਲੇ ਰਜਾਈ ਉਦ ਰਾਗ ਸਾਰੰਗ ਬਾਣੀ ਭਗਤਾਂ ਕੀ ਕਬੀਰ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ ਕਹਾ ਨਰ ਗਰਬਸ ਕਹਾ ਨਰ ਗਰਬਸ ਥੂਰੀ ਬਾਤ ਮਨ ਦਾਸ 나ਜ ਟਕਾ ਚਾਰ ਗੰਠੀ ਐਡੋ ਏਡੋ ਜਾਤ ਮਨ ਦਾਸ ਨਾਜ ਮਨ ਦਾਸ ਨਾਜ ਇਥੇ ਠਮਕਾ ਟਕਾਚਾਰ ਗਾਂਠੀ ਇਥੇ ਵਿਸਰਾਮ ਹੈ ਐਡੋ ਇਹ ਐਡੋ ਉਚਾਰਨ ਕਰਨਾ ਹੈ ਐਡੋ ਟਿਡੋ ਜਾਤ ਇੱਕ ਡੱਡੇ ਨਾਲ ਹੈ ਇੱਕ ਢੱਡੇ ਨਾਲ ਹੈ ਐਡੋ ਟਿਡੋ ਜਾਤ ਮਨ ਦਾਸ ਨਾਜ ਟਕਾਚਾਰ ਗਾਂਠੀ ਐਂਡੋ ਟਿੱਡੋ ਜਾਤ ਰਹਾਉ ਐਂਡੋ ਟਿੱਡੋ ਇਹ ਸੰਬੰਧ ਕੀ ਹੈ ਐਂਡੋ ਟਿੱਡੋ ਜਾਤ ਬਹੁਤ ਪ੍ਰਤਾਪ ਗਾਉ ਸੋ ਪਾਈ 2 ਲੱਖ ਟਕਾ ਬਰਾਤ 2 ਲੱਖ ਟਕਾ ਬਹੁਤ ਪ੍ਰਤਾਪ ਗਾਉ ਸੋ ਪਾਈ ਬਹੁਤ ਪ੍ਰਤਾਪ ਗਾਉ ਸੋ ਪਾਏ ਗਾਉ ਸੋ ਪਾਏ ਦੋਏ ਲੱਖ ਟਕਾ ਬਰਾਤ ਦੋਏ ਲੱਖ ਟਕਾ ਬਰਾਤ ਦਿਵਸ ਚਾਰ ਕੀ ਕਰਹੋ ਸਾਹੇਬੀ ਜੈਸੇ ਬਾਨ ਹਰ ਪਾਤ ਨਾ ਹਾਂਜੀ ਦਿਵਸ ਚਾਰ ਕੀ ਕਰਹੋ ਸਾਹੇਬੀ ਇਥੇ ਵਿਸਰਾਮ ਜੈਸੇ ਬਾਨ ਹਰ ਪਾਤ ਨਾ ਕੋ ਲ ਆਇਓ ਇਹ ਤਨ ਜਿਵੇਂ ਬਾਨ ਹਰ ਪਾਤ ਜਿਵੇਂ ਜੰਗਲ ਦੇ ਵਿੱਚ ਬ੍ਰਿਛਾਂ ਦੇ ਹਰੇ ਪੱਤੇ ਹੁੰਦੇ ਹਨ ਅਤੇ ਪੱਤੇ ਵੀ ਡਿੱਗ ਡਿੱਗ ਜਾਂਦੇ ਹਨ ਟੁੱਟ ਜਾਂਦੇ ਹਨ ਇਸੇ ਤਰ੍ਹਾਂ ਬਹੁਤੇ ਪ੍ਰਤਾਪ ਕਹਿੰਦੇ گاਉਂ 100 ਪਾਏ ੱਡੀ ਵੱਡੀ ਜ਼ਗੀਰ ਵੀ ਹੋਗੀ 10 ਮਾਨ ਅਨਾਜ ਤੇ 4 ਟਕੇ ਪੱਲੇ ਹੋਣ ਕਰਕੇ ਕਹਿੰਦੇ ਐਂਡੋ ਟਿੱਡੋ ਜਾਤ ਐਂਡਾ ਟਿੱਡਾ ਫਿਰਦਾ ਹੈ ਆਕੜਿਆ ਫਿਰਦਾ ਹੈ ਨਾ ਕੋਉ ਲੈ ਆਇਓ ਇਹੁ ਧਾਨ ਕਿਉ ਹੰਕਾਰ ਕਰਦਾ ਹੈ ਇਸ ਮਾਇਆ ਦਾ ਧਾਨ ਨਾ ਕੋਉ ਲੈ ਜਾਤ ਰਾਵਣ ਹੂਤੇ ਅਧਿਕ ਛਤਰ ਪਾਤ ਇਹਦਾ ਸੁੰਦਰ ਸ਼ਬਦ ਹੈ 1 ਲੱਖ ਪੁੱਤ ਸਵਾ ਲੱਖ ਨਾਤੀ ਤਿਹ ਰਾਵਣ ਕਰਦੀਆ ਨਾ ਬਾਤੀ ਉਸ ਰਾਮਨ ਦੀ ਗੱਲ ਕਰ ਰਹੇ ਆਂ ਕਹਿੰਦੇ ਰਾਵਣ ਤੋਂ ਤਾਂ ਨਹੀਂ ਵੱਡਾ ਹੋ ਗਿਆ ਤੂੰ ਤੋ ਰਾਵਣ ਹੂਤੇ ਅਧਿਕ ਛਤਰ ਪਾਤ ਖੇਨ ਮਹਿ ਗਏ ਬਿਲਾਤ ਹਰਿ ਕੇ ਸੰਤ ਸਦਾ ਥੇਰ ਪੂਜਹੁ ਹਰਿ ਕੇ ਸੰਤ ਸਦਾ ਥੇਰ ਪੂਜਹੁ ਜੋ ਹਰ ਨਾਮ ਜਪਾਤ ਜਿਨ ਕਉ ਕਿਰਪਾ ਕਰਤ ਹੈ ਗੋਬਿੰਦ ਤੇ ਸਤ ਸੰਗ ਮਿਲਾਤ ਮਾਤ ਪਿਤਾ ਬਨਤਾ ਸੁੱਤ ਸੰਪਤ ਅੰਤ ਨ ਚਲਤ ਸੰਗਾਤ ਅੰਤ ਤੇ ਜਮਕ ਲਾ ਦਿੰਨੀ ਅੰਤ ਨ ਚਲਤ ਸੰਗਾਤ ਤਹਿਤ ਕਬੀਰ ਰਾਮ ਭਾਜ ਬੋਰੇ ਜਨਮ ਅਕਾਰਥ ਜਾਤ ਰਾਜਾ ਸ਼ਰਮ ਮੇਤ ਨਹੀਂ ਜਾਨੀ ਤੇਰੀ ਪਾਠ ਯਾਦ ਰੱਖਣਾ ਰਾਜਾ ਸ਼ਰਮ ਨਹੀਂ ਕਹਿਣਾ ਹੈ ਰਾਜਾ ਸ਼ਰਮ ਪਾਠ ਕਰਨਾ ਹੈ ਇਕੱਠਾ ਹੀ ਪਾਠ ਕਰਨਾ ਹੈ ਰਾ ਰਾਜਾ ਸ਼ਰਮ ਯਾਨੀ ਜਿਹੜਾ ਵਾਹਿਗੁਰੂ ਪਰਮੇਸ਼ਰ ਜੀ ਦਾ ਰਾਜ ਆਸ਼ਰਮ ਹੈ ਰਾਜ ਦਾ ਸਥਾਨ ਹੈ ਵਿਸਰਾਮ ਰਾਜ ਆਸ्रम ਤੇ ਹੀ ਵਿਸਰਾਮ ਲਾਉਣਾ ਹੈ ਰਾਜ ਆਸ्रम ਨਹੀਂ ਕਹਿਣਾ ਰਾਜ ਆਸ्रम ਮੇਤ ਨਹੀਂ ਜਾਨੀ ਤੇਰੀ ਤੇਰੇ ਸੰਤਨ ਕੀ ਹਉ ਚੇਰੀ ਰਹਾਉ ਹਸ ਤੋ ਜਾਏ ਸੋ ਰੋਗਤ ਆਵੈ ਰੋਗਤ ਜਾਏ ਸੋ ਹਸੈ ਵਸਤੂ ਹੋਏ ਹੋਏ ਸੋ ਉੱਜਰ ਉੱਜਰ ਹੋਏ ਸੋ ਵਸੈ ਜਲ ਤੇ ਥਾਲ ਕਰ ਥਨ ਤੇ ਕੂਆ ਜਲ ਤੇ ਥਲ ਕਰ ਥਲ ਤੇ ਕੂਆ ਕੂਪ ਤੇ ਮੇਰ ਕਰਾਵੇ ਧਰਤੀ ਤੇ ਆਕਾਸ ਚੜਾਵੇ ਚੜੇ ਆਕਾਸ ਗਿਰਾਵੇ ਪੇਖਾਰੀ ਤੇ ਰਾਜ ਕਰਾਵੇ ਰਾਜਾ ਤੇ ਪੇਖਾਰੀ ਖਲ ਮੂਰਖ ਤੇ ਪੰਡਿਤ ਕਰਬੋ ਪੰਡਤ ਤੇ ਮੋਗ ਧਾਰੀ ਨਾਰੀ ਤੇ ਜੋ ਪੁਰਖ ਕਰਾਵੈ ਪੁਰਖਣ ਤੇ ਜੋ ਨਾਰੀ ਕਹੋ ਕਬੀਰ ਸਾਧੂ ਕੋ ਪ੍ਰੀਤਮ ਤਿਸ ਮੂਰਤ ਬਲਿਹਾਰੀ ਸਾਰੰਗ ਬਾਣੀ ਨਾਮਦੇਵ ਜੀ ਕੀ ਇਕ ਓੰਕਾਰ ਸਤਗੁਰ ਪ੍ਰਸਾਦਿ ਕਾਏ ਰੇ ਮਾਨ ਵਿਖਿਆ ਬਾਨ ਜਾਏ ਭੂਲਾ ਦੇ ਠੱਗ ਮੂਰੀ ਖਾਏ ਰਹਾਓ ਜੈਸੇ ਮੀਨ ਪਾਣੀ ਮਹਿ ਰਹਿ ਕਾਲ ਜਾਲ ਕੀ ਸੁਧ ਨਹੀਂ ਲਹੈ ਜਿਹਬਾ ਸਵਾਦੀ ਲੀਲਿਤ ਮੂਲ ਲੀਲਿਤ ਲੋਹ ਜਿਹਬਾ ਸਵਾਦੀ ਇਥੇ ਕਿਸਰਾਮ लीलित लोह लीलित ਨਹੀਂ ਕਹਿਣਾ ਬਿਹਾਰੀ ਹੈ ਸਿਹਾਰੀ ਹੈ ਲੀलित ਲੋਹ ਐਸੇ ਕਨਕ ਕੰਮ ਨਹੀਂ ਬਾਧਿਓ ਮੋਹ ਜਿਉ ਮਦ ਮੱਖੀ ਸੰਚੈ અપਾਰ ਮਦ ਪੋਲਾ ਬੂਨੈ ਮੱਖੀ ਥੋੜਾ ਕਸ ਕੇ ਬੋਲਨਾ ਜਿਉ ਮਦ ਮੱਖੀ ਸੰਚੈ અપਾਰ ਮਦ ਲੀਨੋ ਮੁਖ ਦੀਨੀ ਚਾਰ ਗਉ ਬਾਚ ਕਉ ਸੰਚੈ ਖੀਰ ਗਲਾ ਬਾਂਧ ਦੋਹੇ ਲੇ ਅਹੀਰ ਗਲਾ ਬਾਂਧ ਇਥੇ ਵਿਸਰਾਮ ਦੋਹੇ ਲੇ ਅਹੀਰ ਮਾਇਆ ਕਾਰਨ ਸ੍ਰਾਮ ਆਤ ਕਰੈ ਸੋ ਮਾਇਆ ਲੈ ਗੜ ਧਰੈ ਆਤ ਸੰਚ ਆਤ ਸੰਚੈ ਸਮਝਾ ਨਹੀਂ ਮੂੜ ਧਾਨ ਤਰ ਧਾਨ ਧਰਤੀ ਤਾਨ ਹੋਏ ਗयो ਤੂੜ ਕਾਮ ਕ੍ਰੋਧ ਤ੍ਰਿਸ਼ਨਾ ਆਤ ਜਰੈ ਸਾਧ ਸੰਗਤ ਕਬਹੁ ਨਹੀਂ ਕਰੈ ਕਹਿਤ ਨਾਮ ਦੇਉ ਤਾਚੀ ਆਣ ਇਹ ਤਾਚੀ ਉਚਾਰਨ ਕਰਨਾ ਤਾਚੀ ਨਹੀਂ ਗਾਣਾ ਤਾਚੀ ਆਨ ਨਿਰਪੈ ਹੋਏ ਭਜੀਆ ਭਗਵਾਨ ਬਦਹ ਕੀ ਨਾ ਹੋ ਬਦਹ ਕੀ ਨਾ ਹੋੜ ਮਾਦਵ ਮੋਸਿਓ ਹਾਂ ਇਸ ਤਰ੍ਹਾਂ ਵਿਸਰਾਮ ਧਿਆਨ ਨਾਲ ਲਾਉਣਾ ਹੈ ਬਦਹ ਕੀ ਨਾ ਹੋੜ ਇੱਥੇ ਵਿਸਰਾਮ ਹੈ ਬਦਹ ਕੀ ਨਾ ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ ਹੋੜ ਪਦ ਤੇ ਵਿਸਰਾਮ ਹੈ ਬਦਹੁ ਕੀ ਨ ਓਡ ਮਾਦਉ ਮੋਸਿਓ ਹਾਂਜੀ ਮੋਸਿਓ ਠਾਕੁਰ ਤੇ ਜਾਨ ਜਾਣ ਤੇ ਠਾਕੁਰ ਖੇਲ ਪਰਿਓ ਹੈ ਤੋਸਿਓ ਹਾਂ ਠਾਕੁਰ ਤੇ ਜਾਨ ਇਥੇ ਠਮਕ ਜਾਣ ਤੇ ਠਾਕੁਰ ਇਥੇ ਵਿਸਰਾਮ ਰਹਾਉ ਖੇਲ ਪਰਿਓ ਹੈ ਤੋਸਿਓ ਆਪਨ ਦੇਵ ਦੇਹਰਾ ਆਪਣਾ ਹੀਗਾ ਇਸੇ ਤਰ੍ਹਾਂ ਆਪਨ ਦੇਵ ਦੇਹਰਾ ਆਪਨ ਇੱਥੇ ਵਿਸਰਾਮ ਹੈ ਆਪ ਲਗਾਵੇ ਪੂਜਾ ਜਲ ਤੇ ਤਰੰਗ ਤਰੰਗ ਤੇ ਜਲ ਤਰੰਗ ਤੇ ਹੈ ਜਲ ਕਹਿਨ ਸੁਨਨ ਕਉ ਦੂਜਾ ਆਪਹਿ ਗਾਵੇ ਆਪਹਿ ਨਾਚੈ ਆਪ ਬਜਾਵੇ ਤੂਰਾ ਕਹਿਤ ਨਾਮ ਦੇਵ ਤੂੰ ਮੇਰੋ ਠਾਕੁਰ ਜਨ ਊਰਾ ਤੂੰ ਊਰਾ ਦਾਸ ਅਨਿੰਨ ਮੇਰੋ ਨਿਜ ਰੂਪ ਦਾਸ ਅਨਿੰਨ ਇੱਥੇ ਵਿਸਰਾਮ ਮੇਰੋ ਨਿਜ ਰੂਪ ਦਰਸ਼ਨ ਨਿਮ ਨਿਮਖ ਤਾਪ ਤ੍ਰੈ ਮੋਚਨ ਪਰਸਤ ਮੁਕਤ ਕਰਤ ਗ੍ਰਹਿ ਕੂਪ ਦਰਸ਼ਨ ਨਿਮਖ ਤਾਪ ਤ੍ਰੈ ਮੋਚਨ ਇੱਥੇ ਵਿਸਰਾਮ ਹੈ ਪਰਸਤ ਮੁਕਤ ਕਰਤ ਇੱਥੇ ਠਮਕ ਗ੍ਰਹਿ ਕੂਪ ਰਹਾਉ ਮੇਰੀ ਬੰਦੀ ਭਗਤ ਛਡਾਵੇ ਬੰਦ ਭਗਤ ਨਾ ਛੂਟੈ ਮੋਹ ਏਕ ਸਮੈ ਮੂਕੋ ਮੂਕੋ ਗਹਿ ਬੰਦੈ ਤੋ ਫੋਣ ਮੂ ਪੈ ਜਵਾਬ ਨ ਹੋਏ ਹਾਂ ਤੋ ਫੋਣ ਮੂ ਪੈ ਜਵਾਬ ਨ ਹੋਏ ਮੈਂ ਗੁਣ ਬੰਦ ਸਗਲ ਕੀ ਜੀਵਨ ਮੈਂ ਗੁਣ ਬੰਦ ਸਗਲ ਕੀ ਜੀਵਨ ਮੈਂ ਗੁਣਬੰਦ ਸਗਲ ਕੀ ਜੀਵਨ ਮੇਰੀ ਜੀਵਨ ਮੇਰੇ ਦਾਸ ਹਾਂ ਮੇਰੀ ਜੀਵਨ ਮੇਰੇ ਦਾਸ ਨਾਮ ਦੇਵ ਜਾ ਕੇ ਜੀਅ ਐਸੀ ਤੈਸੋ ਤਾਕ ਪ੍ਰੇਮ ਪ੍ਰਕਾਸ਼ ਸ੍ਰੀ ਸਹਿਜ ਪਾਠੀ ਸੇਵਾ तेरी सहज तिरिसहजपाठ सेवा